ਖਬਰ ਫਗਵਾੜਾ ਨਜ਼ਦੀਕ ਪਿੰਡ ਬਘਾਣਾ ਤੋਂ ਹੈ, ਜਿੱਥੇ ਕਿ ਪੱਥਰ ਨਾਲ ਭਰਿਆ ਟਰਾਲਾ ਬਿਸਤ ਦੁਆਬ ਨਹਿਰ ਵਿੱਚ ਡਿੱਗ ਗਿਆ। ਇਸ ਹਾਦਸੇ ਦੌਰਾਨ ਜਿੱਥੇ ਟਰੱਕ ਚਾਲਕ ਨੇ ਟਰੱਕ ਦਾ ਸ਼ੀਸ਼ਾ ਤੋੜ ਕੇ ਆਪਣੀ ਜਾਨ ਨੂੰ ਬਚਾਇਆ, ਉੱਥੇ ਹੀ ਟਰੱਕ ਨੂੰ ਦੋ ਕਰੇਨਾਂ ਦੀ ਮਦਦ ਨਾਲ ਬਾਹਰ ਕੱਢਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਟਰੱਕ ਚਾਲਕ ਵਿਨੋਦ ਕੁਮਾਰ ਨੇ ਦੱਸਿਆ ਕਿ ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਉਹ ਗੜਸ਼ੰਕਰ ਤੋਂ ਪੱਥਰ ਲੈ ਕੇ ਹੁਸ਼ਿਆਰਪੁਰ ਜਾ ਰਿਹਾ ਸੀ ਤੇ ਜਦੋਂ ਉਹ ਪਿੰਡ ਬਘਾਣਾ ਦੇ ਨਜ਼ਦੀਕ ਪਹੁੰਚਿਆ ਤਾਂ ਸਾਹਮਣੇ ਤੋਂ ਆ ਰਹੇ ਟਰੱਕ ਨੂੰ ਸਾਈਡ ਦੇਣ ਸਮੇਂ ਨਹਿਰ ਵਾਲੀ ਸਾਈਡ ਤੋਂ ਮਿੱਟੀ ਧਸਣ ਨਾਲ ਟਰੱਕ ਨਹਿਰ ਵਿੱਚ ਡਿੱਗ ਗਿਆ। ਉਨ੍ਹਾਂ ਕਿਹਾ ਕਿ ਨਹਿਰ ਵਿੱਚ ਪਾਣੀ ਜ਼ਿਆਦਾ ਹੋਣ ਕਾਰਨ ਉਸ ਨੂੰ ਨਹਿਰ ਵਿੱਚੋਂ ਬਾਹਰ ਨਿਕਲਣ ਲਈ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਨ੍ਹਾਂ ਦੱਸਿਆ ਕਿ ਇਸ ਹਾਦਸੇ ਕਾਰਨ ਉਨ੍ਹਾਂ ਦਾ ਕਰੀਬ ਦਸ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ना आपने, ठीक है।
ਹਾਂਜੀ ਸਰ ਜੀ, क्या ਨਾਮ ਹੈ ਆਪਕਾ?
जो असली है तो वो बताइए।
ਮਨੋਜ। ਆ, ਸਰ ਜੀ, ਕੀ ਕੰਮ ਕਰਦੇ ਹੋ ਤੁਸੀਂ?
गाड़ी चला रहे हैं।
ਗਾੜੀ ਚਲਾਉਂਦੇ ਹੋ? ਕਿਹੜੀ ਗੱਡੀ ਹੈ ਤੁਹਾਡੇ ਕੋਲ?
दस का घोड़ा।
ਗੋੜ। ਇਹ ਗੱਡੀ ਕਿੱਥੋਂ ਲੈ ਕੇ ਜਾ ਰਹੇ ਸੀਗੇ ਤੇ ਕਿੱਥੇ ਜਾਣਾ ਸੀਗਾ ਜੀ?
जज से और।
ਹਾਂ, ਤੇ ਕੀ ਹਾਦਸਾ ਵਾਪਰਿਆ ਇੱਥੇ, ਜਿੱਦਾਂ ਮੰਨ ਲਓ ਗੱਡੀ ਰਾਤ ਨਹਿਰ 'ਚ ਡਿੱਗੀ ਹੈ?
सामी गाड़ी आने।
एंगल नहीं है, इसलिए सामने गाड़ी आ गई, उससे टकरा तो गिर गई।
ਅ, ਗੱਡੀ ਨੂੰ ਕ੍ਰੋਸ ਕਰਨ ਲੱਗੇ ਡਿੱਗ ਦੂਜਾ ਹੋ ਗਿਆ?
हाँ, क्रॉस करना सामने वाले। वो जय माँ करने वाले वो लंफर है जय माँ वाले।
ਠੀਕ ਹੈ। ਠੀਕ। ਗੱਡੀ ਦੇ ਵਿੱਚ ਕਿੰਨੇ ਬੰਦੇ ਸੀਗੇ ਤੁਸੀਂ?
सिंगल बंदे थे।
ਸਿੰਗਲ। ਤੇ ਬਾਹਰ ਕਿੱਦਾਂ ਨਿਕਲੇ ਆ ਜੀ?
बाहर वो मैन शीशा तोड़ के।
ਅ, ਤਾਂ ਸ਼ੀਸ਼ਾ ਤੋੜ ਕੇ?
हाँ, मैन शीशा तोड़ के।
ਠੀਕ ਹੈ। ਤੇ ਕਿ- ਕਿੱਦਾਂ ਸੱਟ ਚੋਟ ਤੋਂ ਬਚਾਏ ਆ?
नहीं, तोड़ नहीं।
ਤਾਂ ਕੀ ਇਹ ਗੱਡੀ ਕੀ- ਕੀ ਲੋ- ਲੋਡ ਕੀਤਾ ਸੀਗਾ ਇਹਦੇ ਵਿੱਚ?
वो पत्थर लोड है।
ਪੱਥਰ। ਕਿੱਥੇ ਲੈ ਕੇ ਜਾਣਾ ਸੀਗਾ ਜੀ?
वो अबोर अबोर।
अबोर।
ਅਬੋਹਰ। ਤੇ ਲੈ ਕੇ ਕਿੱਥੋਂ ਆਏ ਆ?
डेढ़ से।
ਠੀਕ ਹੈ। ਤੇ ਹੁਣ ਇਹ ਗੱਡੀ ਕਿੱਦਾਂ ਮਾਰ ਬਾਹਰ ਕੱਢਣੀ ਆ ਜੀ? ਕੁਛ ਮੰਗਾਇਆ ਜੀ?
हम क्रेन आएगी और क्या।
ਕ੍ਰੇਨ ਆਏਗੀ। ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
नुकसान का नहीं, दस लाख का नुकसान।
ਹਾਂਜੀ?
दस लाख का नुकसान है।
ਦਸ ਲੱਖ ਕੇ ਕਰੀਬ ਨੁਕਸਾਨ। ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਜਿੱਦਾਂ ਸਾਈਡ ਤੇ ਕੋਈ ਰੀਲਿੰਗ ਹੈ ਨਹੀਂਗੀ?
प्रशासन से यही मांग है कि इस रोड पे एंगल लगाओ, थोड़ा रोड बढ़ाओ एक दो फुट और एंगल लगाओ ताकि किसी और का नुकसान ना हो।
ਹੂੰ
हमारा तो होना था, हो गया।
ਜੀ।
ਉਧਰ ਪਿੰਡ ਬਘਾਣਾ ਦੇ ਸਰਪੰਚ ਬਲਵਿੰਦਰ ਕੁਮਾਰ ਨੇ ਦੱਸਿਆ ਕਿ ਗੜਸ਼ੰਕਰ ਤੋਂ ਆਦਮਪੁਰ ਨੂੰ ਜਾਂਦੀ ਬਿਸਤ ਦੁਆਬ ਨਹਿਰ ਦੇ ਨਾਲ-ਨਾਲ ਜੋ ਸੜਕ ਬਣੀ ਹੋਈ ਹੈ, ਉਹ ਬਿਲਕੁਲ ਹੀ ਨਵੀਂ ਸੜਕ ਹੈ, ਜਿਸ ਕਾਰਨ ਇਸ ਰੋਡ ਤੇ ਟ੍ਰੈਫਿਕ ਜ਼ਿਆਦਾ ਹੁੰਦਾ ਹੈ। ਪਰ ਇਸ ਨਹਿਰ ਦੇ ਆਲੇ ਦੁਆਲੇ ਸੇਫਟੀ ਰੇਲਿੰਗ ਨਾ ਹੋਣ ਕਾਰਨ ਬਹੁਤ ਸਾਰੇ ਹਾਦਸੇ ਵਾਪਰ ਚੁੱਕੇ ਨੇ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ, ਜਿਸ ਨੂੰ ਲੈ ਕੇ ਬੀਤੇ ਦਿਨੀ ਲੋਕਾਂ ਨੇ ਪ੍ਰਦਰਸ਼ਨ ਕਰਦਿਆਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਮੰਗ ਪੱਤਰ ਵੀ ਦਿੱਤਾ ਸੀ। ਉਨ੍ਹਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਨਹਿਰ ਦੇ ਆਲੇ ਦੁਆਲੇ ਪਹਿਲ ਦੇ ਆਧਾਰ ਤੇ ਸੇਫਟੀ ਰੇਲਿੰਗ ਲਗਾਈ ਜਾਵੇ।
ਔਰ ਗ੍ਰਾਮ ਪੰਚਾਇਤ ਬਘਾਣਾ, ਅਸੀਂ ਸਾਡੇ ਪਿੰਡ ਦਾ ਜਾਣੀ ਕਿ ਇਹ ਵਾਕਿਆ ਆ, ਸਾਡੇ ਬਘਾਣੇ 'ਚ ਪੈਂਦਾ ਹੈ ਜਿਹੜਾ ਏਰੀਆ ਹੈਗਾ ਆ।
ਜੀ।
ਇੱਥੇ ਸਾਨੂੰ ਪਤਾ ਲੱਗਾ ਅੱਠ ਵੱਜ ਕੇ ਸਾਢੇ ਕੁ ਅੱਠ ਤਕਰੀਬਨ ਪੌਣੇ ਨੌ ਵਿੱਚ ਵਿੱਚ ਇੱਥੇ ਟਰੱਕ ਡਿੱਗਿਆ।
ਜੀ।
ਔਰ ਬਹੁਤ ਅਸੀਂ ਬਹਾਦਰੀ ਦੇ ਨਾਲ ਅਸੀਂ ਪੁਲਿਸ ਪ੍ਰਸ਼ਾਸਨ ਜਿਹੜੇ ਸਾਡੇ ਇੰਚਾਰਜ ਐਸਆਈ ਸਾਹਿਬ, ਉਹ ਸਾਡੇ ਨਾਲ ਵੀ ਪਹਿਲਾਂ ਇੱਥੇ ਪਹੁੰਚ ਗਏ।
ਜੀ।
ਇਹ ਤਾਂ ਕਈ ਕਹਿੰਦੇ ਨੇ ਪੁਲਿਸ ਆਉਂਦੀ ਨਹੀਂ ਜੀ।
ਜੀ।
ਇਹ ਅਸੀਂ ਦੇਖੋ, ਮੈਂ ਬਾਅਦ ਚ ਆਇਆ, ਮੇਰੇ ਤੋਂ ਪਹਿਲਾਂ ਉੱਥੇ ਪਹੁੰਚੇ ਸੀਗੇ।
ਜੀ।
ਤੇ ਇਹਨਾਂ ਨੇ ਆ ਕੇ ਮੌਕਾ ਦੇਖਿਆ, ਡਰਾਈਵਰ ਜਿਹੜਾ ਆਪਣੇ ਆਪ ਪੌੜੀਆਂ ਰਾਹੀਂ ਬਾਹਰ ਆ ਗਿਆ।
ਜੀ।
ਉਹਨੇ ਬੜੀ ਬਹਾਦਰੀ ਦਿਖਾਈ ਆ ਔਰ ਡਰਾਈਵਰ ਦਾ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਪਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੁਆਬਾ ਆਪਣੇ ਹੁਸ਼ਿਆਰਪੁਰ ਨੂੰ ਕਈ ਵਾਰੀ ਪਹਿਲਾਂ ਵੀ ਅ, ਪ੍ਰੈਸ ਰਾਹੀਂ ਬੇਨਤੀ ਕਰ ਚੁੱਕੇ ਹਾਂ ਕਿ ਇਹਨਾਂ ਦੇ ਜਿਹੜੇ ਨਹਿਰ ਦੇ ਨਾਲ ਰੇਲਿੰਗ ਆ ਜੀ ਉੱਚੀ ਲਾਉਣੀ ਚਾਹੀਦੀ ਹੈ ਔਰ ਕਿਸੇ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਜੀ। ਜੀ।
ਇਹ ਨਹਿਰ ਦੇ ਵਿੱਚ ਕਾਫੀ ਪਿੰਡਾਂ ਨੂੰ ਜੋੜਦੀ ਹੈ ਔਰ ਇੱਥੋਂ ਗੜ੍ਹਸ਼ੰਕਰ ਤੋਂ ਲੈ ਕੇ ਆਦਮਪੁਰ ਤੱਕ ਕੋਈ ਨਾ ਕੋਈ ਰੋਜ਼ ਨਿੱਤ ਇੱਦਾਂ ਦੀਆਂ ਜਿਹੜੀਆਂ ਘਟਨਾ ਵਾਪਰਦੀਆਂ ਹੈ ਅਤੇ ਪਰ ਪ੍ਰਸ਼ਾਸਨ ਹੁਸ਼ਿਆਰਪੁਰ ਜਿਹੜਾ ਹੈ ਤੇ ਕੋਈ ਅਮਲ ਦੇ ਵਿੱਚ ਨਹੀਂ ਹੈ।
ਜੀ।
ਉਹ ਪ੍ਰਸ਼ਾਸਨ ਜਿਹੜਾ ਕੁੰਭਕਾਰ ਦੀ ਨੀਂਦ ਸੁੱਤਾ ਪਿਆ ਹੈ। ਅਸੀਂ ਫਿਰ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨੂੰ ਪਹਿਲ ਦੇ ਆਧਾਰ 'ਤੇ ਦੇਖ ਕੇ ਨਹਿਰ ਦੇ ਆਲੇ ਦੁਆਲੇ ਉੱਚੀ ਜਿਹੜੀ ਰੇਲਿੰਗ ਲਾਈ ਜਾਵੇ ਤਾਂ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਅਤੇ ਦੂਸਰੀ ਗੱਲ ਹੈ ਜਿਹੜੇ ਟਿੱਪਰ ਆ, ਟਿੱਪਰ ਬਹੁਤ ਆ ਰਹੇ, ਸੜਕ ਬਹੁਤ ਵਧੀਆ ਬਣੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ 'ਚ, ਪਰ ਜਿਹੜੇ ਟਿੱਪਰ ਬਹੁਤ ਇੱਥੋਂ ਲੰਘ ਰਹੇ ਆ। ਅਸੀਂ ਇਹ ਵੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਟਿੱਪਰਾਂ 'ਤੇ ਰੋਕ ਲਾਈ ਜਾਵੇ, ਜਿਹੜੇ ਟਿੱਪਰ ਆ ਨੈਸ਼ਨਲ ਹਾਈਵੇ ਰੋਡ ਰਾਹੀਂ ਜਾਣ ਤਾਂ ਇੱਥੇ ਜਿਹੜਾ ਟ੍ਰੈਫਿਕ ਜਿਹੜੀ ਆ ਕੰਟਰੋਲ ਹੋ ਸਕੇ ਔਰ ਇਹ ਜਿਹੜਾ ਆ ਪਿੰਡ ਵਾਸੀ ਜਿਹੜੇ ਆ ਇਹ ਆਪਣੇ ਆਰਾਮ ਦੇ ਨਾਲ ਆਪਣਾ ਸਫ਼ਰ ਜਿਹੜਾ ਤੈਅ ਕਰ ਸਕਣ।
ਉਧਰ ਮੌਕੇ ਤੇ ਪਹੁੰਚੇ ਚੌਂਕੀ ਇੰਚਾਰਜ ਏਐਸਆਈ ਕਮਲਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਹਾਦਸੇ ਦੇ ਕਾਰਨ ਲੱਗੇ ਜਾਮ ਨੂੰ ਚਾਲੂ ਕਰਵਾ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਿੰਡ ਬਘਾਣਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।